ਓ ਰੱਬਾ, ਮੈਂ ਕੀ ਤੇਰਾ ਮਾੜਾ ਕਰਤਾ ਯਾਰ? ਬੇਹਿੱਸੇ ਵੀ ਕੋਈ ਹੈ ਹੀ ਤੀਵੀਂ ਤਾਵੀਂ ਕਿ ਨਹੀਂ, ਕਾ ਐਂ ਪੱਠੇ ਵੱਢਦਾ ਵੱਢਦਾ ਮਰ ਜਾ। ਉਹ ਮੇਰਾ ਵੀ ਮਨ ਕਰਦਾ, ਬਾਹਲਾ ਚਿੱਤ ਕਰਦਾ, ਸੱਚੀ ਸਹੁੰ ਲੱਗੇ ਕੋਈ ਭੱਤਾ ਭੁੱਤਾ ਲੈ ਕੇ ਆਉਂਦੀ ਹੋਵੇ ਨਾ, ਹਾਂ ਅੱਜ ਸਵਾਦ ਹੀ ਆ ਜਾਂਦਾ, ਕੋਈ ਚਾਹ ਦਾ ਕੱਪ ਫੜਾਵੇ।
ਉਹ ਗੇਜੇ, ਉਹ ਹੋ ਗਿਆ ਵਿਆਹ ਦਾ ਇੰਤਜ਼ਾਮ, ਉਹ ਹੋ ਗਏ ਬਾਰੇ ਨਿਆਰੇ ਓਏ।
ਓਏ ਆ ਓਏ ਆ,
ਆ ਜਾ, ਆ ਦੇਖ, ਉਹ ਛੱਡ ਕੇ ਦੇਖ, ਸੁਣ ਲਈ ਰੱਬ ਨੇ ਆਪਣੀ।
ਕੀ ਆ ਇਹ ਲੈ ਤੂੰ?
ਇੱਧਰ ਦੇਖ,
ਲੈ ਓਏ ਆਪਣੀ ਕਾਹਨੂੰ ਸੁਣਦਾ ਰੱਬ?
ਓਏ ਆਜ ਕੀ ਤਾਜ਼ਾ ਖਬਰ, ਇੱਧਰ ਦੇਖ,
ਓ ਮੈਂ ਤਾਂ ਹੁਣ ਅਰਦਾਸਾਂ ਕਰਦਾ ਹਟਿਆ ਬਾਬਾ, ਮੇਰੀ ਵੀ ਸੁਣ ਲਾ।
ਇੱਧਰ ਆ ਸੁਣ ਲਈ, ਸੁਣ ਲਈ, ਰੱਬ ਨੇ ਨੇੜੇ ਹੋ ਕੇ ਸੁਣ ਲਈ।
ਕੀ ਲੈ ਲੈ ਅੱਜ ਤਾਂ ਨੇੜੇ ਹੀ ਹੋ ਗਿਆ ਲਿਆ ਕਰ।
ਲੈ ਬਰ ਬਧੂ ਕੰਨਿਆ ਦੀ ਲੋੜ, ਬਰ ਦੀ ਲੋੜ, ਆ ਲੈ ਬਰ ਦੀ ਲੋੜ।
ਹੈਂ
ਇੱਧਰ ਦੇਖੋ, ਮੇਰੀ ਗੱਲ ਸੁਣ ਲਾ।
ਹਾਂ
ਆਸਟ੍ਰੇਲੀਆ ਪੀ ਆਰ ਲੜਕੀ, ਬੀਐਸਸੀ ਨਰਸਿੰਗ ਮਾਸਟਰ, ਵਧੀਆ ਪਰਿਵਾਰ ਦੀ ਲੋੜ ਹੈ।
ਵਧੀਆ, ਆਪਣਾ ਵਧੀਆ ਵਾਲਾ ਪਰਿਵਾਰ।
ਓਏ ਉਹਨੂੰ ਥੋੜੀ ਪਤਾ, ਤੈਨੂੰ ਪਤਾ, ਮੈਨੂੰ ਪਤਾ ਵੀ ਆਪਣਾ ਚਵਲਾਂ ਦਾ ਟੱਬਰ ਆ, ਇਹਨਾਂ ਨੂੰ ਥੋੜੀ ਪਤਾ।
ਹਾਂ ਇਹ ਤੇਰੀ ਗੱਲ ਸਹੀ।
ਖੜ ਜਾ,
ਇਹਨੂੰ ਹੁਣ ਫੋਨ ਲਾਏਗਾ
ਫੋਨ ਲਾਉਨੇ ਆ। ਇਹ ਕੁੜੀ ਦੇ ਪਾਪੇ ਦਾ ਨੰਬਰ ਹੋਣਾ।
ਨਾ, ਹੋਰ ਤੈਨੂੰ ਇੱਥੇ ਕੁੜੀਆਂ ਦਾ ਨੰਬਰ ਪਾ ਕੇ ਦੇ ਦੇਣਗੇ ਉਹ।
ਖੜ ਜਾ।
रुको जरा, सबर करो।
ਹੈਲੋ ਡੈਡੀ ਜੀ, ਉਹ ਇੱਧਰ ਗੱਲ ਕਰਦੇ ਸੀ। ਸਤਿ ਸ੍ਰੀ ਅਕਾਲ ਜੀ। ਆ ਆ ਤੁਸੀਂ ਲੜਕੀ ਵਾਸਤੇ ਜੀ ਇਸ਼ਤਿਹਾਰ ਛਪਵਾਇਆ ਸੀਗਾ ਰਿਸ਼ਤੇ ਵਾਸਤੇ। ਹੈਂ, ਉਹ ਤਾਂ ਦੋ ਬੱਚੇ ਵੀ ਹੋ ਗਏ।
ਲੈ ਇੰਨੀ ਛੇਤੀ ਹੋ ਗਿਆ?
ਅੱਛਾ, ਵਧਾਈਆਂ ਦੇ ਦਿਓ ਜੀ ਭੈਣ ਜੀ ਨੂੰ। ਠੀਕ ਆ ਜੀ, ਠੀਕ ਆ। ਓਏ ਉਹਦੇ ਤਾਂ ਦੋ ਜਵਾਕ ਵੀ ਹੋ ਗਏ ਭਰਾਵਾ, ਐਡੀ ਛੇਤੀ ਜਵਾਕ ਹੋ ਗਏ ਯਾਰ।
ਐ ਦੱਸ, ਉਹ ਕਿਹਨੂੰ ਫੋਨ ਲਾਈ ਜਾਂਦਾ ਤੂੰ ਐਵੇਂ ਹੀ? ਤੂੰ ਛਿੱਤਰ ਨਾ ਪਵਾ ਦੀ ਕਿਤੇ।
ਉਹ ਚੁੱਪ ਕਰ, ਆਪਾਂ ਨੂੰ ਰਿਸ਼ਤਿਆਂ ਦਾ ਘਾਟਾ ਯਾਰ। ਲੈ
ਲੈ ਨਹੀਂ, ਹੋ ਜੂ ਹੋ ਜੂ ਹੋ ਜੂ ਪੱਕਾ।
ਹੋ ਜੂ ਹੋ ਜੂ, ਸਾਨੂੰ ਤੋਤਿਆਂ।
ਉਹ ਸ਼ੁਕਰ ਆ ਰੱਬਾ, ਬਾਹਲੀ ਨੇੜੇ ਹੋ ਕੇ ਸੁਣ ਲਈ ਮੇਰੀ।
ਉਹ ਚੁੱਪ ਕਰ ਜਾ।
ਕਰ ਕਰ ਇੱਕ ਹੋਰ ਕਰ, ਆ ਵੀ ਲਿਖਿਆ ਦੇਖ।
ਇੱਕ ਮਿੰਟ, ਮੰਗਲੀਕ ਲੜਕੀ।
ਸ਼ੁਕਰ ਆ ਦਾਤਿਆ ਤੇਰਾ, ਮੈਂ ਤਾਂ ਮੈਂ ਤਾਂ ਸੁੱਖਾ ਸੁੱਖ ਦਾ ਆਊ ਤੇਰੇ ਕੋਲ।
ਓਏ ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾ, ਚੁੱਪ ਕਰਿਆ ਕਰ। ਹੈਲੋ,
ਸੁਣ ਲਈ ਬਾਬੇ ਨੇ ਮੇਰੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਉਹ ਆਪਣੀ ਲੜਕੀ ਵਾਸਤੇ ਜੀ ਤੁਸੀਂ ਰਿਸ਼ਤੇ ਦਾ ਇਸ਼ਤਿਹਾਰ ਛਪਾਇਆ ਸੀ ਨਾ? ਹੈ ਜੀ, ਇਹ ਬੜਾ ਮਾੜਾ ਕੰਮ ਹੋ ਗਿਆ ਜੀ। ਉਹ ਤਾਂ ਲੜਕੀ ਦਾ ਤਲਾਕ ਹੋ ਗਿਆ ਯਾਰ, ਉਹ ਤਾਂ ਕਹਿੰਦੇ। ਅੱਛਾ ਜੀ, ਅੱਛਾ ਅੱਛਾ, ਉਹ ਕਹਿੰਦੇ ਵਿਆਹ ਵਾਸਤੇ ਮੁੰਡਾ ਲੱਭਦੇ ਪਏ ਆ।
ਉਹ ਨਹੀਂ, ਮੈਂ ਨਹੀਂ ਮੈਂ ਨਹੀਂ ਸੈਕਿੰਡ ਹੈਂਡ ਕਰਾਉਂਦਾ।
ਹੈਂਡ ਭੌਂਕਿਆ ਨਾ ਕਰ, ਸੈਕਿੰਡ ਹੈਂਡ। ਹੈਲੋ, ਕੋਈ ਨਹੀਂ ਜੀ, ਕੋਈ ਨਹੀਂ, ਸਲਾਹ ਕਰਕੇ ਦੱਸ ਦਿਓ, ਸਾਡੇ ਕੋਲ ਨੰਬਰ ਆ ਗਿਆ ਤੁਹਾਡਾ।
ਹਾਂਜੀ। ਉਹ ਖੜ ਜਾ, ਹੋਰ ਲਾਉਨੇ ਆ।
ਹੋਰ ਉਹ ਕਾਹਨੂੰ ਯਾਰ, ਤੂੰ ਮਜ਼ਾਕ ਕਰੀ ਜਾਂਦਾ ਸੇ ਸਿਰੇ ਯਾਰ।
ਉਹ ਖੜ ਜਾ ਯਾਰ, ਇੱਕ ਮਿੰਟ ਚੁੱਪ।
ਓਏ ਇੰਨਾ ਨੇ ਕਿੱਥੇ ਆਪਾਂ ਨੂੰ ਕੁੜੀ ਕਾਲੀ ਦੇਣੀ?
ਓਏ ਬਾਹਮਣ ਆ ਗਿਆ, ਓਏ ਬਾਹਮਣ ਆ ਗਿਆ। ਓ ਬਾਹਮ
ਬਾਹਮਣ ਨਹੀਂ ਕਹੀਦਾ, ਪੰਡਤ ਜੀ ਕਹੀਦਾ।
ਆ ਪੰਡਤ ਜੀ ਆਇਓ ਮਾੜਾ ਜਾ। ਓਏ ਇਹ ਤੋਂ ਕੋਈ ਕੁੰਡਲੀ ਕੰਡਲੀ ਮਿਲਾ ਕੇ ਫੇਰ ਫੋਨ ਲਾਉਨੇ ਆ।
राम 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 राम। क्या हो गया सुबह सुबह, क्यों लगाई आवाज पीछे से?
ਪੰਡਤ ਜੀ ਨਮਸਕਾਰ ਜੀ, ਰਾਮ ਰਾਮ ਜੀ।
ਨਮਸਤੇ ਜੀ,
ਆ ਦੇਖਿਓ ਸਾਡੀ ਕੁੰਡਲੀ ਮਿਲਾਇਓ ਕਿਸੇ ਨਾਲ।
ਆਇਓ ਜੀ ਮਹਾਰਾਜ।
ਆਇਓ ਮਾੜਾ, ਆਇਓ ਪੰਡਤ ਜੀ।
क्या हो गया सुबह सुबह शोर मचाया हुआ है?
आ देखना, जिसको फोन करे किसी की लड़की की शादी हो जाती है, किसी के दो बच्चे, किसी का तलाक हो जाता है। क्या हमारे तो आप हमारी कोई कुंडली मिलाओ पंडित जी, हमारा शादी नहीं हो रहा,
ਆ ਆ ਦੇਖੋ ਪੰਡਤ ਜੀ ਕੀ ਆ ਮਾਮਲਾ ਦੇਖੋ ਕੀ ਆ, ਅਸੀਂ ਤਾਂ ਜੀ ਬਾਹਲੇ ਉਲਝੇ ਪਏ ਆ, ਮੇਰੇ ਕੋਲ ਸਵੇਰ ਨੂੰ ਹੀ ਆ ਗਿਆ।
हमको जनानी चाहिए बस।
ਆ ਦੇਖੋ ਮਾੜਾ ਜਿਹਾ ਜੀ।
हैं? आप तो छड़े तो छड़े हो ही, ऊपर से अनपढ़ भी हो। दो हज़ार इक्कीस का अखबार है ये ये क्या मुझे सुबह सुबह पागल बना रहे हो?
ਉਹ ਬੇੜਾ ਬਹਿ ਤੇਰਾ, ਚਾਰ ਸਾਲ ਪੁਰਾਣਾ ਚੱਕੀ ਫਿਰਦਾ ਅਖਬਾਰ ਤੂੰ।
ਉਹ ਮੈਂ ਤਾਂ ਯਾਰ ਆਪ ਸੋਚੀ ਜਾਂਦਾ ਸੀ ਵੀ ਏਡੀ ਛੇਤੀ ਤਾਂ ਦੋ ਜਵਾਕ ਹੁੰਦੇ ਨਹੀਂ ਕਿਸੇ ਦੇ।
ਲੈ ਹੋਣ ਵਾਲੇ ਤਾਂ ਕਰ ਦਿੰਦੇ ਆ।
ਓਏ ਓਏ ਬਾ, ਉਹ ਮੇਰਿਆ ਡਾਢਿਆ ਮਾਲਕਾ, ਉਹ ਸਾਨੂੰ ਕਰੋਨਾ ਕੀ ਚੱਕ ਲੈਂਦਾ ਓਏ, ਉਦੋਂ ਅਸੀਂ ਕੁਵਾਰੇ ਸੀ।
ਓਏ ਅਸੀਂ ਕੁਆਰੇ ਸੀ ਓਏ, ਹੁਣ ਅਸੀਂ ਛੜੇ ਆ, ਛੜੇ ਛੜੇ।
ਖੜਿਆ ਖੜਿਆ ਮੇਰਾ ਬਹਿਰੇ ਪੀੜਾ ਇਹਦਾ।
ਕੋੜ ਨੂੰ ਪਾਦਾ ਤੂੰ ਹੀ ਨਿਕਲ, ਮੈਨੂੰ ਕੰਮ ਕਰਨ ਦੇ, ਭੱਜਿਆ ਕਰ ਇੱਥੋਂ। ਤੇਰੇ ਸਵੇਰੇ ਕੰਮ ਛਡਾਉਣ ਦਾ ਮੇਰਾ ਆ ਕੇ ਆ ਗਿਆ, ਫੇਰ ਰਿਸ਼ਤਾ ਆ ਗਿਆ। ਕੰਮ ਦਾ ਨਾ ਕਰਦਾ, ਇੱਥੇ ਰਮਾਨ ਜਗਾਈ ਜਾਂਦਾ।
ਹੈਂ।
ਤੁਰਦਾ ਕਰਾਂ, ਮਾਰੂ ਤੇਰੇ ਮੈਂ ਦਾਤੀ।